Sky News Punjab ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਅਹਿਮ ਅਪਡੇਟ ਚੰਡੀਗੜ੍ਹ ਦੇ ਨਾਲ ਜੁੜੀ ਹੋਈ ਹੈ। ਚੰਡੀਗੜ੍ਹ ਦੇ ਵੱਲੋਂ ਕੇਂਦਰ ਨੂੰ ਭੇਜਿਆ ਗਿਆ ਜਿਹੜਾ ਪ੍ਰਸਤਾਵ ਸੀ, ਉਸ ਨੂੰ ਕੇਂਦਰ ਦੇ ਵੱਲੋਂ ਨਕਾਰ ਦਿੱਤਾ ਗਿਆ ਹੈ। ਭਾਵ ਇਹ ਜਿਹੜਾ ਪ੍ਰਸਤਾਵ ਸੀ, ਉਸ ਨੂੰ ਰੱਦ ਕਰ ਦਿੱਤਾ ਗਿਆ। ਦਰਅਸਲ ਇਸ ਪ੍ਰਸਤਾਵ ਦੇ ਵਿੱਚ ਹੈ ਕੀ ਸੀ, ਉਸ ਬਾਰੇ ਵੀ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਇਹ ਪ੍ਰਸਤਾਵ ਸੀ ਜਿਹੜੀਆਂ ਚੰਡੀਗੜ੍ਹ ਦੇ ਵਿੱਚ ਕੁਝ ਪਲਾਟਸ ਪਏ ਨੇ, ਕੁਝ ਜਿਹੜੇ ਸ਼ਾਪਸ ਨੇ, ਕੁਝ ਬੂਥ ਨੇ, ਉਹਨਾਂ ਨੂੰ ਚੰਡੀਗੜ੍ਹ ਦਾ ਜਿਹੜਾ ਯੂਟੀ ਪ੍ਰਸ਼ਾਸਨ ਹੈ, ਐਮਸੀ ਪ੍ਰਸ਼ਾਸਨ ਹੈ, ਉਹਨਾਂ ਦੇ ਵੱਲੋਂ ਇਸ ਨੂੰ ਠੇਕੇ ਦੇ ਉੱਤੇ ਜਾਂ ਫਿਰ ਪੂਰਨ ਤੌਰ ਤੇ ਹੱਕ ਦੇ ਉੱਤੇ ਦੇਣ ਦਾ ਇੱਕ ਪ੍ਰਸਤਾਵ ਕੇਂਦਰ ਨੂੰ ਭੇਜਿਆ ਗਿਆ ਸੀ, ਤਾਂ ਕਿ ਜਿਹੜੀ ਕਰੋੜਾਂ ਦੀ ਇਹ ਸੰਪਤੀ ਹੈ ਉਹ ਖਜ਼ਾਨੇ ਦੇ ਵਿੱਚ ਆ ਸਕੇ, ਜਿਸ ਨੂੰ ਕੇਂਦਰ ਦੇ ਵੱਲੋਂ ਸਾਫ਼ ਤੌਰ ਤੇ ਮਨਾ ਕਰ ਦਿੱਤਾ ਗਿਆ ਤੇ ਕੇਂਦਰ ਦੇ ਵੱਲੋਂ ਇਹ ਪ੍ਰਸਤਾਵ ਠੁਕਰਾ ਦਿੱਤਾ ਗਿਆ, ਕਿਉਂਕਿ ਜਿਹੜੀਆਂ ਇਹ ਦੁਕਾਨਾਂ ਨੇ ਇਹਨਾਂ ਦੀ ਕੀਮਤ ਕਰੋੜਾਂ ਦੇ ਵਿੱਚ ਹੈ। ਚੰਡੀਗੜ੍ਹ ਦੇ ਨਗਰ ਨਿਗਮ ਦੀ ਗੱਲ ਕੀਤੀ ਜਾਵੇ ਤਾਂ ਚੰਡੀਗੜ੍ਹ ਦਾ ਨਗਰ ਨਿਗਮ ਇਹਨਾਂ ਦੁਕਾਨਾਂ ਨੂੰ ਲੀਜ਼ ਦੇ ਉੱਤੇ ਜਾਂ ਫਿਰ ਪੂਰਨ ਤੌਰ ਤੇ ਜਿਹੜਾ ਇੱਕ ਮਾਲਕੀ ਦਾ ਹੱਕ ਹੁੰਦਾ ਉਸ ਦੇ ਵਿੱਚ ਇਹਨਾਂ ਨੂੰ ਕਨਵਰਟ ਕਰਨ ਦੇ ਲਈ ਪ੍ਰਸਤਾਵ ਕੇਂਦਰ ਨੂੰ ਭੇਜਦਾ, ਪਰੰਤੂ ਕੇਂਦਰ ਦੇ ਵੱਲੋਂ ਇਹ ਸਭ ਨੂੰ ਨਕਾਰ ਦਿੱਤਾ ਗਿਆ। ਇਹ ਸਭ ਨੂੰ ਲੈ ਕੇ ਤੁਹਾਨੂੰ ਇਹ ਵੀ ਦੱਸ ਦੇਣਾ ਚਾਹੁੰਦੇ ਹਾਂ ਕਿ ਵਪਾਰਕ ਅਤੇ ਉਦਯੋਗਿਕ ਜਾਇਦਾਦਾਂ ਨੂੰ ਲੀਜ਼ ਹੋਲਡ ਅਤੇ ਫ੍ਰੀ ਹੋਲਡ ਵਿੱਚ ਤਬਦੀਲ ਕਰਨ ਨੂੰ ਰੱਦ ਕਰ ਦਿੱਤਾ ਗਿਆ। ਇਹ ਇੱਕ ਵੱਡਾ ਝਟਕਾ ਹੈ ਚੰਡੀਗੜ੍ਹ ਦਾ ਜਿਹੜਾ ਨਗਰ ਨਿਗਮ ਹੈ, ਐਮਸੀ ਨਿਗਮ ਹੈ। ਨਗਰ ਨਿਗਮ ਦੇ ਅਧੀਨ ਇਹ ਕਰੋੜਾਂ ਰੁਪਏ ਦੀ ਜਾਇਦਾਦ ਪਿਛਲੇ ਦਹਾਕੇ ਤੋਂ ਖਾਲੀ ਪਈ ਹੈ। ਗ੍ਰਹਿ ਮੰਤਰਾਲੇ ਐਮਐਚਏ ਨੇ ਉਦਯੋਗਿਕ ਵਪਾਰਕ ਪਲਾਟਾਂ ਨੂੰ ਲੀਜ਼ ਹੋਲਡ ਤੋਂ ਫ੍ਰੀ ਹੋਲਡ ਦੇ ਵਿੱਚ ਬਦਲਣ ਦੀ ਜਿਹੜੀ ਯੂਟੀ ਪ੍ਰਸ਼ਾਸਨ ਦਾ ਪ੍ਰਸਤਾਵ ਸੀ, ਉਸ ਨੂੰ ਹੁਣ ਪੂਰਨ ਤੌਰ ਤੇ ਠੁਕਰਾ ਦਿੱਤਾ ਹੈ। ਐਮਸੀ ਹਾਊਸ ਦੁਆਰਾ ਪਾਸ ਕੀਤੇ ਗਏ ਮਤੇ ਤੋਂ ਬਾਅਦ ਕਾਰਪੋਰੇਸ਼ਨ ਨੇ ਪਹਿਲਾਂ ਵਿੱਤ ਸੰਕਟ ਦੂਰ ਕਰਨ ਲਈ ਆਪਣੇ ਬੂਥਾਂ ਨੂੰ ਫ੍ਰੀ ਹੋਲਡ ਆਧਾਰ ਤੇ ਨਿਲਾਮ ਕਰਨ ਦੀ ਇਜਾਜ਼ਤ ਦੇਣ ਲਈ ਯੂਟੀ ਪ੍ਰਸ਼ਾਸਨ ਦੀ ਮਨਜ਼ੂਰੀ ਮੰਗੀ ਸੀ। ਪ੍ਰਸਤਾਵ ਨੇ ਅੱਗੇ ਪ੍ਰਸ਼ਾਸਨ ਨੇ ਅੱਗੇ ਆਪਣਾ ਪ੍ਰਸਤਾਵ ਭੇਜਿਆ ਸੀਗਾ। ਮੰਤਰਾਲੇ ਵੱਲੋਂ ਸੁਪਰੀਮ ਕੋਰਟ ਦੇ ਵਿੱਚ ਹਾਲ ਹੀ ਵਿੱਚ ਪੇਸ਼ ਕੀਤੀ ਗਈ ਇਹ ਪ੍ਰਸਤਾਵ ਦੇ ਵਿਰੁੱਧ ਜਿਹੜੀ ਉਮੀਦ ਸੀ ਉਹ ਹੁਣ ਰੱਦ ਹੋ ਗਈ ਹੈ, ਉਸ ਦੇ ਉੱਤੇ ਪਾਣੀ ਫਿਰ ਗਿਆ। ਆਪਣੇ ਬੂਥਾਂ ਤੇ ਹੋਰ ਸੰਪਤੀਆਂ ਨੂੰ ਲੀਜ਼ ਹੋਲਡ ਦੇ ਆਧਾਰ ਤੇ ਨਿਪਟਾਉਣ ਵਿੱਚ ਵਾਰ-ਵਾਰ ਅਸਫਲ ਰਹਿਣ ਤੋਂ ਬਾਅਦ ਜਿਹੜਾ ਚੰਡੀਗੜ੍ਹ ਦਾ ਨਗਰ ਨਿਗਮ ਹੈ, ਉਸ ਨੂੰ ਜਿਹੜਾ ਫੀਡਬੈਕ ਹੈ ਉਹ ਹੁਣ ਸਹੀ ਨਹੀਂ ਮਿਲਦਾ ਨਜ਼ਰ ਆ ਰਿਹਾ। ਤੇ ਜੇ ਗੱਲ ਕੀਤੀ ਜਾਵੇ ਇਹਨੀ ਸਾਰੀਆਂ ਦੁਕਾਨਾਂ ਦੀ, ਜਿਹੜੀ ਬੂਥਾਂ ਦੀ, ਨਗਰ ਨਿਗਮ ਦੀਆਂ ਖਾਲੀ ਪਈਆਂ ਜਾਇਦਾਦਾਂ ਵਿੱਚ ਵਿਕਾਸ ਨਗਰ ਮੌਲੀ ਜਾਗਰਨ ਦੇ ਵਿੱਚ ਇੱਕ ਸੌ ਪੰਜ ਬੂਥ ਨੇ, ਸੈਕਟਰ ਸਤਾਰਾਂ ਦੇ ਵਿੱਚ ਬਾਈ ਸਾਬੇ ਵਿੱਚ ਦੁਕਾਨਾਂ, ਸ਼ਾਪਿੰਗ ਕੰਪਲੈਕਸ ਮੌਲੀ ਜਗਰਾਂ ਦੇ ਵਿੱਚ ਅਠਾਰਾਂ ਬੂਥ, ਸੈਕਟਰ ਸਤਾਰਾਂ ਦੇ ਨਵੇਂ ਓਵਰਬ੍ਰਿਜ ਵਿਖੇ ਚਾਲੀ ਬੂਥ, ਸੈਕਟਰ ਉਨਤਾਲੀ ਡੀ ਅਤੇ ਸੈਕਟਰ ਇਕਤਾਲੀ ਸੀ ਦੇ ਵਿੱਚ ਜਿਹੜੀ ਮੱਛੀ ਮਾਰਕੀਟ ਹੈ ਉਸ ਦੇ ਵਿੱਚ ਬੂਥ, ਮਨੀ ਮਾਜਰਾ ਦੇ ਵਿੱਚ ਬੀ ਐਸ ਸੀ ਐਫ ਪਲਾਟਾਂ ਦੇ ਨਾਲ ਇੱਕ ਹਸਪਤਾਲ ਦੀ ਜਗ੍ਹਾ ਤੇ ਇਹਨਾਂ ਦੇ ਨਿਰਮਾਣ ਤੋਂ ਇਲਾਵਾ ਕੁਝ ਖਾਲੀ ਥਾਵਾਂ ਵੀ ਸਨ, ਜਿਨ੍ਹਾਂ ਨੂੰ ਯੂਟੀ ਪ੍ਰਸ਼ਾਸਨ ਪੂਰਨ ਤੌਰ ਤੇ ਪੈਸਾ ਵਸੂਲ ਕਰਕੇ ਪੂਰਨੀ ਜਿਹੜੀ ਮਾਲਕੀ ਹੁੰਦੀ ਹੈ ਉਸ ਦੇ ਵਿੱਚ ਕਨਵਰਟ ਕਰਨ ਦੇ ਲਈ ਪ੍ਰਸਤਾਵ ਦੇ ਵਿੱਚ ਅੱਗੇ ਵਧਿਆ ਸੀ, ਜਿਸ ਨੂੰ ਕੇਂਦਰ ਦੇ ਵੱਲੋਂ ਹੁਣ ਠੁਕਰਾ ਦਿੱਤਾ।